ਇਹ ਤੇਈ ਚੌਵੀ ਦੀ ਦਰਮਿਆਨੀ ਰਾਤ ਨੂੰ ਨਾ ਇੱਕ ਮੰਡੀ ਦੇ ਵਿੱਚ ਦੋ ਵਿਅਕਤੀ ਆਉਂਦੇ ਆ, ਉਹ ਹੁੱਲੜਬਾਜ਼ੀ ਕਰਦੇ ਆ। ਹੁੱਲੜਬਾਜ਼ੀ ਦੌਰਾਨ ਲੇਬਰ ਦੇ ਕੁਝ ਵਿਅਕਤੀਆਂ ਨਾਲ ਉਹਨਾਂ ਦੀ ਝੜਪ ਹੋ ਜਾਂਦੀ ਹੈ। ਝੜਪ ਦੌਰਾਨ ਲੇਬਰ ਲੈਂਦੇ ਆ, ਰੋਕਣ ਤੋਂ ਬਾਅਦ ਉਹ ਆਪਣੇ ਆਪ ਨੂੰ ਆਜ਼ਾਦ ਕਰਾਉਣ ਦੀ ਵਜ੍ਹਾ ਨਾਲ ਇੱਕ ਫੋੜਾ ਮਾਰਦੇ ਆ। ਇੱਕ ਬੰਦੇ ਜਿਹੜਾ ਰਾਹੁਲ ਨਾਂ ਦਾ ਵਿਅਕਤੀ, ਉਹ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ। ਜ਼ਖਮੀ ਨੂੰ ਪਹਿਲਾਂ ਏਪੀ ਜੈਨ ਏਪੀ ਜੈਨ ਲੈ ਕੇ ਜਾਂਦੇ ਆ। ਉਸ ਤੋਂ ਬਾਅਦ ਉਹਨਾਂ ਨੂੰ ਰੈਫਰ ਪੱਤੀ ਦਾ ਕਰ ਦਿੰਦੇ ਆ। ਪੱਤੀ ਦੇ ਵਿੱਚ ਇਹ ਚੌਵੀ ਤਰੀਕ ਨੂੰ ਪੀਜੀਆਈ ਚਲੇ ਜਾਂਦੇ ਆ ਤੇ ਛੱਬੀ ਤਰੀਕ ਨੂੰ ਸਵੇਰੇ ਸਾਨੂੰ ਪੀਜੀਆਈ ਤੋਂ ਮੈਸੇਜ ਆਉਂਦਾ ਵੀ ਜਿਹੜਾ ਰਾਹੁਲ ਕੁਮਾਰ ਦਾ ਵਿਅਕਤੀ ਸੀਗਾ, ਅਨਾਜ ਮੰਡੀ ਤੋਂ ਦਾਖਲ ਹੋਇਆ ਸੀਗਾ, ਉਹਦੀ ਮੌਤ ਹੋ ਜਾਂਦੀ ਹੈ। ਉਹ ਮੌਤ ਦੌਰਾਨ ਅਸੀਂ ਆਪਣੇ ਸੀਨੀਅਰ ਅਫਸਰਾਂ ਨੂੰ ਦੱਸਦੇ ਹਾਂ। ਸਾਡੇ ਸੀਨੀਅਰ ਅਫਸਰ ਅੱਡ ਅੱਡ ਟੀਮਾਂ ਬਣਾਉਂਦੇ ਆ, ਸਰਦਾਰ ਐਸਐਸਪੀ ਆਈਪੀਐਸ ਪਟਿਆਲਾ ਸਰਦਾਰ ਨਾਨਕ ਸਿੰਘ ਅਤੇ ਡੀਐਸਪੀ ਰਾਜਪੁਰਾ ਸਰਦਾਰ ਮਨਦੀਪ ਸਿੰਘ। ਇਹ ਆਪਣੇ ਸੋਰਸ ਸਾਨੂੰ ਦਿੰਦੇ ਆ ਅਤੇ ਸਾਨੂੰ ਕੁਝ ਹਦਾਇਤਾਂ ਕਰਦੇ ਆ। ਉਹ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਅਸੀਂ ਕੰਮ ਕਰਨਾ ਸਟਾਰਟ ਕਰ ਦਿੰਦੇ ਹਾਂ ਅਤੇ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲਦੀ ਹੈ ਜਦੋਂ ਦੋ ਵਿਅਕਤੀ, ਇੱਕ ਹਰਜਿੰਦਰ ਸਿੰਘ ਅਤੇ ਦੂਜਾ ਅਮਨਦੀਪ, ਇਹਨਾਂ 'ਤੇ ਪਹਿਲਾਂ ਵੀ ਪਰਚੇ ਸੀਗੇ। ਉਹ ਕੈਮਰੇ ਦੇਖ ਕੇ ਅਸੀਂ ਇਹਨਾਂ ਦੀ ਪੈੜ ਦੱਬਦੇ ਹਾਂ। ਪੈੜ ਦੱਬਣ ਦੇ ਨਾਲ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੇ ਹਾਂ, ਜਿਹੜੇ ਮੰਨਦੇ ਆ ਵੀ ਅਸੀਂ ਇਹ ਕਤਲ ਕੀਤਾ। ਜਿਹੜਾ ਇੱਕ ਮੰਡੀ 'ਚ ਕਣਕ ਇਕੱਠੀ ਕਰਨ ਵਾਲਾ ਫੋੜਾ ਹੁੰਦਾ, ਉਹਦੇ ਨਾਲ ਵਾਰ ਕਰਦੇ ਆ, ਉਹਦੇ ਨਾਲ ਹੀ ਇਹ ਜ਼ਖਮੀ ਹੋਇਆ। ਅੱਜ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਅਤੇ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ।
ਮੰਡੀ 'ਚ ਕੀ ਕਰਨਾ ਸੀ ਸਾਡੇ?
ਇਹ ਹੋ ਸਕਦਾ ਸਾਡੀ ਇਨਵੈਸਟੀਗੇਸ਼ਨ ਚੱਲਦੀ ਆ, ਹੋ ਸਕਦਾ ਕੋਈ ਗਲਤ ਨੀਅਤ ਨਾਲ ਆਏ ਹੋਣ ਜਾਂ ਕੋਈ ਅਹ, ਕੋਈ ਚੋਰੀ ਦੀ ਵਾਰਦਾਤ ਕਰਨ ਵਾਲੇ।
ਸਰ, ਇਹਨਾਂ ਕੋਲ ਕੋਈ ਹਥਿਆਰ ਵਗੈਰਾ ਵੀ ਬਰਾਮਦ ਹੋਇਆ?
ਨਹੀਂ, ਹਥਿਆਰ ਕੋਈ ਨਹੀਂ ਹੋਇਆ ਜੀ। ਇਹਨਾਂ ਨੇ ਹਥਿਆਰ ਆਪਣਾ ਜਿਹੜਾ ਫੋੜਾ ਹੁੰਦਾ, ਉਸੇ ਨੂੰ ਹਥਿਆਰ ਬਣਾ ਕੇ ਯੂਜ਼ ਕੀਤਾ।
ਥੋੜਾ ਨੇ ਉੱਥੋਂ ਚੱਕਿਆ ਸੀ ਕਿ ਕਿੱਥੋਂ ਲੈ ਕੇ ਆਏ ਸੀ?
ਨਹੀਂ ਨਹੀਂ, ਫੋੜਾ ਉੱਥੋਂ ਹੀ ਚੱਕਿਆ ਜੀ ਇਹ। ਉੱਥੋਂ ਪਹਿਲਾਂ ਇਹਨਾਂ ਦੀ ਆਪਸ 'ਚ ਫੈਬੜਬਾਜੀ ਹੋਈ ਆ। ਉਹ ਫੈਬੜਬਾਜੀ ਦੌਰਾਨ ਫਿਰ ਇਹਨਾਂ ਨੇ ਫੋੜੇ ਨਾਲ ਜਿਹੜਾ ਰਾਹੁਲ ਵਿਅਕਤੀ ਸੀਗਾ, ਉਹ ਤੇ ਵਾਰ।
ਸਰ, ਦਾਣਾ ਮੰਡੀ ਦੇ ਪ੍ਰ- ਦਾਣਾ ਮੰਡੀ ਦੇ ਪ੍ਰਧਾਨ ਦਾ ਕਹਿਣਾ ਕਿ ਇਸ ਇਲਾਕੇ ਵਿੱਚ ਚੋਰੀਆਂ ਬਹੁਤ ਹੋ ਰਹੀਆਂ ਜੀ, ਆਸ ਪਾਸ ਲੋਕ ਮੰਡੀ 'ਚ ਦਾਖਲ ਹੋ ਜਾਂਦੇ ਨੇ, ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ।
ਕੋਈ ਹਥਿਆਰ ਕਿਤੇ ਚੋਰੀ ਹੋਇਆ ਸਰ?
ਚੋਰੀ ਦੀ ਵਾਰਦਾਤ ਇਹ ਹੈ ਜੀ, ਅਸੀਂ ਉਸ ਉੱਥੇ ਦੀ ਜ਼ਿਆਦਾ ਮਤਲਬ ਕਿਸੇ ਨੂੰ ਟਰੈਪ ਨਹੀਂ ਕਰ ਸਕਦੇ, ਕਿਉਂਕਿ ਉੱਥੇ ਲੇਬਰ ਜਾਂ ਹੋਰ ਕਾਫੀ ਮਤਲਬ ਰਸ਼ ਹੁੰਦਾ। ਉਹਦੇ ਕਰਕੇ ਅਸੀਂ ਕਿਸੇ ਨੂੰ ਟਰੈਪ ਨਹੀਂ ਕਰ ਸਕਦੇ, ਪਰ ਅਸੀਂ ਕਾਫੀ ਉੱਥੇ ਆਪਣੇ ਸੋਰਸ ਲਾਏ ਹੋਏ ਆ। ਕਈ ਵਾਰਦਾਤ ਫੜੇ ਵੀ ਆ ਅਸੀਂ, ਦੋ ਦਿਨਾਂ ਵਿੱਚ ਤੁਹਾਨੂੰ ਵਧੀਆ ਕਵਰ ਵੀ ਕਰੀ।
ਸਰ, ਕੋਈ ਇਹੋ ਜਿਹੀ ਗੱਲ ਵੀ ਸਾਹਮਣੇ ਆਈ ਹੈ ਜੀ ਵੀ ਇਹਨਾਂ ਦੇ ਕੋਈ ਇਸ ਪਹਿਲਾਂ ਵੀ ਤੁਹਾਡੀ ਦੁਸ਼ਮਣੀ ਸੀ ਕਿ ਮੌਕੇ ਦੀ ਉਹ ਵਾਰਦਾਤ ਹੋਈ ਹੈ?
ਨਹੀਂ, ਇਹ ਵੀ ਅਸੀਂ ਦੇਖ ਰਹੇ ਹਾਂ ਜੀ, ਉਹ ਲੈਵਲ 'ਤੇ ਵੀ ਅਸੀਂ ਕੰਮ ਕਰ ਰਹੇ ਹਾਂ, ਉਹ ਵੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹ ਵੀ ਹੋ ਸਕਦਾ ਵੀ ਕੋਈ ਪੁਰਾਣੀ ਦੁਸ਼ਮਣੀ ਹੋਵੇ। ਪਰਚੇ ਹੈਗੇ ਨੇ ਜੀ, ਦੋ ਪਰਚੇ ਨੇ ਉਹਦੇ ਤੇ, ਮਤਲਬ ਤੇ ਆਪਣਾ ਹਰਜਿੰਦਰ ਦੇ ਦੋ ਪਰਚੇ ਹੈਗੇ।
ਸਾਰੇ ਚੱਲਦਾ ਲਾਈਨ ਸੀ ਕਿ ਚੀਜ਼ ਤੇ?
ਨਹੀਂ, ਮੋਟਰਸਾਈਕਲ ਤੇ ਆਏ ਸੀ ਜੀ, ਮੋਟਰਸਾਈਕਲ ਸੀ ਜਿਹੜਾ ਉਹਦੇ ਤੇ ਆਏ ਸੀ। ਉਹ ਵੀ ਅਸੀਂ ਮਤਲਬ ਉਹਦਾ ਨੰਬਰ ਵਗੈਰਾ ਕਢਾ ਰਹੇ ਹਾਂ, ਚੋਰੀ ਦਾ ਜਾਂ ਉਹਨਾਂ ਦਾ।
ਸਰ, ਕਿੱਥੇ ਦੇ ਰਹਿਣ ਵਾਲੇ ਸੀ ਮਨਿੰਦਰ ਸਿੰਘ ਤੇ
ਇਹ ਇਹ ਤਾਂ ਜਿਹੜਾ ਹਰਜਿੰਦਰ ਸਿੰਘ ਹੈ ਜੀ, ਉਹ ਤਾਂ ਆਕੜ ਪਿੰਡ ਦਾ ਰਹਿਣ ਵਾਲਾ ਜਿਹੜਾ ਅਹ, ਆਪਣਾ ਪਿੰਡ ਗੰਗਿਆ ਥਾਣੇ 'ਚ ਪੈਂਦਾ ਜੀ, ਤੇ ਜਿਹੜਾ ਅਮਨਦੀਪ ਹੈ ਜੀ, ਉਹ ਅੰਬਾਲੇ ਦਾ ਰਹਿਣ ਵਾਲਾ।
ਤੇ ਮਨਿੰਦਰ ਸਿੰਘ?
ਇਹ ਰਾਹੁਲ ਕੁਮਾਰ ਹੈ ਜੀ, ਇਹ ਅ, ਬਿਹਾਰ ਦੇ ਵਿੱਚ ਮੋਹੀ ਮੰਡ ਪਿੰਡ ਪੈਂਦਾ ਤੇ ਇਹ ਉੱਥੇ ਦਾ ਰਹਿਣ ਵਾਲਾ।
ਰਿਮਾਂਡ ਕਿੰਨਾ ਲਿਆ ਗਿਆ?
ਅਸੀਂ ਅੱਜ ਇਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਸੀਗਾ, ਜਾਨੂੰ ਮਾਨਯੋਗ ਅਦਾਲਤ ਨੇ ਦੋ ਦਿਨ ਦਾ ਪੁਲਿਸ ਰਿਮਾਂਡ ਦਿੱਤਾ।
ਪਰ ਇਹਦੇ ਦੌਰਾਨ ਕੋਈ ਇਹੋ ਜਿਹੀ ਗੱਲ ਸਾਹਮਣੇ ਆ ਸਕਦੀ ਵੀ ਉਹਨਾਂ ਕੋਲ ਹੋਰ ਵੀ ਕੋਈ ਗੁੱਝੇ ਦੇ ਉੱਤੇ ਮਤਲਬ ਕਿ ਆ ਸਕਦੀ?
ਹੋ ਸਕਦਾ ਜੀ, ਅਸੀਂ ਹਰ ਇੱਕ ਲੈਵਲ 'ਤੇ, ਹਰ ਇੱਕ ਪੱਧਰ 'ਤੇ ਕੰਮ ਕਰਾਂਗੇ ਜੀ, ਦੇਖਾਂਗੇ ਹੋਰ ਵੀ ਇਹਨਾਂ ਨੇ ਕੀ ਕੀਤਾ ਤੇ ਕਿੱਥੇ ਕਿੱਥੇ ਕਰਨਾ। ਨਹੀਂ ਨਹੀਂ, ਇਹਨਾਂ ਨੂੰ ਅਸੀਂ ਮਤਲਬ ਅ, ਰਾਜਪੂਤ ਵਿੱਚ।
ਸਰ, ਇਹ ਵੀ ਪਤਾ ਲੱਗਾ ਕਿ ਨਸ਼ਾ ਤਸਕਰੀ ਦਾ ਵੀ ਕੰਮ ਕਰਦਾ।
ਹਾਂਜੀ, ਉਹ ਵੀ ਅਸੀਂ ਦੇਖ ਰਹੇ ਹਾਂ ਜੀ, ਉਹ ਵੀ ਦੇਖਾਂਗੇ, ਸਾਰਾ ਇਨਵੈਸਟੀਗੇਸ਼ਨ ਕਰਾਂਗੇ ਵੀ ਟੀਮ ਤੁਹਾਡੇ ਸਾਹਮਣੇ ਲਿਆਵਾਂਗੇ।